ਅੱਜ ਉਸ ਟਰੈਕਟਰ ਨੂੰ ਆਪਾਂ ਪਟਿਆਲੇ ਤੱਕ ਛੱਡ ਕੇ ਆਵਾਂਗੇ।
ਪਾਸੇ ਆਪਾਂ ਇਹਦੇ ਹੈਵੀ ਬੰਪਰ ਲਾਇਆ। ਅਗਲੇ ਬੰਨੇ ਆਪਾਂ ਜੋ ਫੋਰਡ ਦੀ ਓਰੀਜਨਲ ਜੈਨੂਅਨ ਗ੍ਰਿਲ ਯੂਜ਼ ਕੀਤੀ ਹੈ। ਬਾਕੀ ਤੁਸੀਂ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਹ ਪੇਂਟ ਦੀ ਫਿਨਿਸ਼ਿੰਗ ਵਗੈਰਾ ਆਈ ਹੈ ਆਪਣੀ, ਜੋ ਆਪਾਂ ਪੇਂਟ ਕੀਤਾ ਸੀ ਟਰੈਕਟਰ ਦੇ ਉੱਪਰ। ਬਾਕੀ ਦੇਖ ਸਕਦੇ ਹੋ ਮਾਰਦਾ, ਕਿਉਂਕਿ ਇਹ ਆਪਣੇ ਸਬਸਕ੍ਰਾਈਬਰ ਭਰਾ ਨੇ ਜਿਹੜੇ ਆਪਣੇ ਵੀਡੀਓ ਵਗੈਰਾ ਅਕਸਰ ਵੇਖਦੇ ਨੇ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT bargari ਤੇ। ਆਓ ਸੱਜਣੋ, ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣਾ ਪਿਛਲੇ ਦਿਨੀ 4 ਤੋਂ 4.5 ਮਹੀਨੇ ਪਹਿਲਾਂ ਤੋਂ ਆਪਾਂ ਟਰੈਕਟਰ ਜੋ ਆਪਾਂ ਆਪਣੇ ਕੋਲੇ MP ਤੋਂ ਆਇਆ ਸੀਗਾ, ਸੋ ਉਸ ਟਰੈਕਟਰ ਦੀ ਅੱਜ ਡਿਲੀਵਰੀ ਆ। ਕਹਿਣ ਦਾ ਮਤਲਬ ਅੱਜ ਉਸ ਟਰੈਕਟਰ ਨੂੰ ਆਪਾਂ ਪਟਿਆਲੇ ਤੱਕ ਛੱਡ ਕੇ ਆਵਾਂਗੇ ਤੇ ਪਟਿਆਲੇ ਤੋਂ ਬਾਅਦ ਉਹ ਆਪੇ ਆਪਣਾ ਡਿਲੀਵਰੀ ਵੈਨ ਤੇ ਅੱਗੇ ਲੈ ਜਾਣਗੇ ਆਪਣਾ। ਤੇ ਚਲੋ ਸੱਜਣੋ, ਤੁਹਾਨੂੰ ਟਰੈਕਟਰ ਬਾਰੇ ਦੋ ਚਾਰ ਇਨਫੋਰਮੇਸ਼ਨ ਦੇ ਦਈਏ, ਜੋ ਜੋ ਪਾਰਟਸ ਆਪਾਂ ਲਾਇਆ ਤੇ ਟਰੈਕਟਰ ਦੇ ਵਿੱਚ ਜੋ ਜੋ ਵਰਕ ਕੀਤਾ, ਤੁਹਾਨੂੰ ਉਹਦੀ ਇਨਫੋਰਮੇਸ਼ਨ ਦਿੰਨੇ ਆ। ਬਾਕੀ ਦਾ ਰੋਡ ਸ਼ੋਅ ਦਿੰਨੇ ਆ ਟਰੈਕਟਰ ਦਾ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਦੇ ਵਿੱਚ, ਜਰੂਰ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਬਾਕੀ ਆਪਣਾ ਇੰਸਟਾ ਤੇ ਫੇਸਬੁੱਕ ਦਾ ਪੇਜ ਵੀ ਫੋਲੋ ਕਰ ਲਓ। ਆਓ ਸੱਜਣੋ, ਤੁਹਾਨੂੰ ਦਈਏ ਇਨਫੋਰਮੇਸ਼ਨ MP ਵਾਲੇ Ford ਟਰੈਕਟਰ ਦੀ।
ਲਓ ਸੱਜਣੋ, ਬਾਕੀ ਗੱਲ ਸਭ ਤੋਂ ਪਹਿਲਾਂ ਫਰੰਟ ਤੋਂ ਕਰਦੇ ਹਾਂ ਆਪਾਂ। ਅਗਲੇ ਪਾਸੇ ਆਪਾਂ ਇਹਦੇ ਹੈਵੀ ਬੰਪਰ ਲਾਇਆ। ਅਗਲੇ ਬੰਨੇ ਆਪਾਂ ਜੋ ਫੋਰਡ ਦੀ ਓਰੀਜਨਲ ਜੈਨੂਅਨ ਗ੍ਰਿਲ ਯੂਜ਼ ਕੀਤੀ ਆ। ਬਾਕੀ ਤੁਸੀਂ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਹ ਪੇਂਟ ਦੀ ਫਿਨਿਸ਼ਿੰਗ ਵਗੈਰਾ ਆਈ ਆ ਆਪਣੀ, ਜੋ ਆਪਾਂ ਪੇਂਟ ਕੀਤਾ ਸੀ ਟਰੈਕਟਰ ਦੇ ਉੱਪਰ। ਜੋ ਡੀਜ਼ਲ ਪੰਪ ਫਿਊਲ ਸਿਸਟਮ ਆਪਾਂ ਨਵੇਂ ਮਾਡਲ ਵਾਂਗੂ ਤਿਆਰ ਕੀਤਾ ਇਹਦਾ, ਜਿੱਦਾਂ ਆਪਾਂ ਨਵਾਂ ਮਾਡਲ ਟਰੈਕਟਰ ਆਉਂਦਾ ਏਜੰਸੀ ਦੇ ਵਿੱਚ, ਉਦਾਂ ਹੀ ਆਪਾਂ ਤਿਆਰ ਕੀਤਾ ਹੈਗਾ। ਇੱਧਰ ਆਪਣਾ ਲਿਫਟ ਲੀਵਰ ਵਗੈਰਾ, ਨੋਬ ਵਗੈਰਾ ਸਾਰੇ ਆਪਾਂ ਕੰਪਨੀ ਦੇ ਹੀ ਯੂਜ਼ ਕੀਤੇ, ਜਿੱਦਾਂ ਨਵੇਂ ਟਰੈਕਟਰ ਦੇ ਆਉਂਦੇ ਨੇ। ਤੇ ਸੀਟ ਆਪਣੀ ਜੋ ਵਧੀਆ ਚ ਯੂਜ਼ ਕੀਤੀ ਆਪਾਂ। ਇੱਧਰ ਰਿਮ ਟਾਇਰ ਵਗੈਰਾ ਆਪਾਂ 16 ਦੇ ਯੂਜ਼ ਕੀਤੇ ਇਸ ਟਰੈਕਟਰ ਦੇ ਵਿੱਚ। ਬਾਕੀ ਪਿਛਲੀ ਸਾਈਡ ਤੋਂ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਐਨ ਓਕੇ ਆ। ਇੱਧਰ ਆਪਣਾ ਬੋਤਲ ਸਟੈਂਡ, ਰਿਫਲੈਕਟਰ ਵਗੈਰਾ ਅੱਜ ਲਾਇਆ ਸੀ, ਲਾਉਣ ਵਾਲਾ ਰਹਿ ਗਿਆ ਸੀਗਾ, ਇਹ ਲਾਇਆ ਆਪਾਂ। ਬਾਕੀ ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ, ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਕਰਵਾਈ ਆ। ਮਿਊਜ਼ਿਕ ਸਿਸਟਮ ਵੀ ਇਸ ਟਰੈਕਟਰ ਦੇ ਹਿਸਾਬ ਨਾਲ ਲਾਇਆ ਆਪਾਂ, ਬਾਹਲਾ ਵੱਡਾ ਮਿਊਜ਼ਿਕ ਸਿਸਟਮ ਵੀ ਨਹੀਂ ਇਸ ਟਰੈਕਟਰ ਦੇ ਯੂਜ਼ ਕੀਤਾ ਆਪਾਂ। ਕਹਿਣ ਦਾ ਮਤਲਬ ਐਨ ਜੈਨੂਅਨ ਤਰੀਕੇ ਵਾਲੀ ਲੁੱਕ ਆ ਤੇ ਜੈਨੂਅਨ ਢੰਗ ਨਾਲ ਆਪਾਂ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਟਰੈਕਟਰ ਨੂੰ, ਜਿੱਦਾਂ ਕੰਪਨੀ ਚੋਂ ਟਰੈਕਟਰ ਆਉਂਦਾ ਸੀਗਾ। ਚਲੋ ਸੱਜਣੋ, ਉਸ ਤੋਂ ਬਾਅਦ ਆਪਾਂ ਰੋਡ ਸ਼ੋਅ ਦਿੰਨੇ ਆ ਇਸ ਟਰੈਕਟਰ ਦਾ। ਲਓ ਮਿੱਤਰੋ, ਇਸ ਤੋਂ ਬਾਅਦ ਆਪਾਂ ਤੁਹਾਨੂੰ ਰੋਡ ਸ਼ੋਅ ਦਿੰਨੇ ਆ ਇਸ ਟਰੈਕਟਰ ਦਾ। ਰੋਡ ਦੇ ਉੱਪਰ ਕਿੱਦਾਂ ਲੁੱਕ ਲੱਗਦੀ ਹੈ ਟਰੈਕਟਰ ਦੀ।
ਹਾਂਜੀ ਮਿੱਤਰੋ, ਜੋ ਆਪਣਾ Ford ਟਰੈਕਟਰ ਰੈਡੀ ਕਰਨ ਤੋਂ ਬਾਅਦ ਸੋ ਆਪਾਂ ਮਲੋਟ ਆ ਗਏ ਸੀਗੇ। ਮਲੋਟ ਤੁਹਾਨੂੰ ਟਰੈਕਟਰ ਦੇ ਹਰ ਇੰਜਨ ਤੁਹਾਨੂੰ ਦਿਖਾ ਰਿਹਾ ਗਾ, ਬਾਕੀ ਤੁਹਾਨੂੰ ਇੰਸਟਾ ਤੇ ਵੀਡੀਓ ਦੇਖਣ ਨੂੰ ਮਿਲ ਜੂਗੀ ਆਪਣੀ। ਸੋ ਆਪਣੇ ਕੋਲੇ ਜੋ 911 ਖੁੱਲਿਆ ਵਾਗਾ, ਉਸ ਟਰੈਕਟਰ ਦੇ ਵਿੱਚ ਆਪਾਂ ਬਲੌਕ ਲੈ ਰਹੇ ਹਾਂ, ਕਿਉਂਕਿ ਉਹ ਬਲੌਕ ਟਰੈਕਟਰ ਦਾ ਕਰੈਕ ਹੋ ਗਿਆ ਸੀਗਾ। ਸੋ ਅੱਜ ਤੁਹਾਨੂੰ ਦਿਖਾ ਦਿੰਦੇ ਆ ਬਲੌਕ ਕਿਹੜਾ ਲਿਆ ਆਪਾਂ। ਆ ਇੱਧਰ ਜੋ ਆਪਾਂ 911 ਦਾ ਬਲੌਕ ਇਹ ਖਰੀਦਿਆ ਗਾ ਤੇ ਇਹ ਲੈ ਕੇ ਆਪਾਂ ਚੱਲਦੇ ਆਂਗੇ ਇਸ ਤੋਂ ਬਾਅਦ। ਬਾਕੀ ਤੁਹਾਨੂੰ ਜਿਹੜਾ ਆਪਾਂ ਫਾਰਮ ਟਰੈਕ ਦਾ ਬਲੌਕ ਲਿਆ ਸੀਗਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਬਾਕੀ ਆ ਸਾਰੇ ਟਰੈਕਟਰਾਂ ਦੇ ਇੰਜਨ ਵਗੈਰਾ ਪਏ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਦੇਖ ਸਕਦੇ ਹੋ ਆ ਸਾਰੇ ਟਰੈਕਟਰਾਂ ਦੇ ਇੰਜਨ ਪਏ ਨੇ। ਜੋ ਇਧਰ ਭਰਾ ਨੇ 60 ਦਾ ਇੰਜਨ ਲਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ 60 ਦਾ ਇੰਜਨ ਲਿਆ ਆਪਾਂ?
ਹਾਂਜੀ ਹਾਂਜੀ, 60 ਦਾ ਇੰਜਨ।
ਅੱਛਾ, ਪਹਿਲਾਂ ਵਾਲੇ ਇੰਜਨ ਨੂੰ ਕੀ ਹੋ ਗਿਆ ਸੀ?
ਪਹਿਲਾਂ ਵਾਲਾ ਇੰਜਨ ਮਤਲਬ ਬੈਕ ਪ੍ਰੈਸ਼ਰ ਮਾਰਨ ਲੱਗ ਗਿਆ ਪੰਪ ਦੇ।
ਅੱਛਾ, ਬੈਕ ਪ੍ਰੈਸ਼ਰ ਮਾਰਦਾ, ਕਿਉਂਕਿ ਇਹ ਆਪਣੇ ਸਬਸਕ੍ਰਾਈਬਰ ਭਰਾ ਨੇ ਜਿਹੜੇ ਆਪਣੇ ਵੀਡੀਓ ਵਗੈਰਾ ਅਕਸਰ ਵੇਖਦੇ ਨੇ। ਤੇ ਧੰਨਵਾਦ ਬਾਈ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇੱਧਰ ਸੱਜਣੋ ਆਪਾਂ ਜੋ ਫੋਰਡ ਦਾ ਬਲੌਕ ਲੈ ਲਿਆ ਸੀਗਾ ਆਪਾਂ, ਜੋ ਆਪਣਾ ਸਰਦਾਰ ਜਸਵਿੰਦਰ ਸਿੰਘ ਜੀ ਦਾ, ਜੋ ਆਪਾਂ ਕੈਨੇਡਾ ਤੋਂ ਤਿਆਰ ਕਰ ਰਹੇ ਹਾਂ ਟਰੈਕਟਰ। ਸੋ ਇਸ ਟਰੈਕਟਰ ਦਾ ਆਪਣਾ ਬਲੌਕ ਲੈ ਲਿਆ ਸੀ। ਬਾਕੀ ਇੱਧਰ ਤੁਹਾਨੂੰ ਦਿਖਾ ਦਿੰਦੇ ਆ ਬਾਕੀ ਸਾਰਾ ਪਾਰਟਸ ਇਹਨਾਂ ਦਾ। ਇੱਧਰ ਸੋਨਾਲੀਕਾ ਦਾ ਨਵਾਂ ਇੰਜਨ ਵੀ ਮਿਲ ਜਾਂਦਾ ਇਹਨਾਂ ਕੋਲੇ, ਉਹ ਵੀ ਪਿਆ ਹੈਗਾ ਆਪਣਾ। ਇੱਧਰ ਵੀਲ ਵਗੈਰਾ ਜੋ ਮਹਿੰਦਰਾ ਦੇ, ਕਿਉਂਕਿ ਤੁਹਾਨੂੰ ਹਰ ਕੰਮ ਵਾਲੀਆਂ ਵੀਡੀਓ ਆਪਾਂ ਦਿਖਾਉਂਦੇ ਰਹਿੰਦੇ ਹਾਂ, ਹਰ ਟਰੈਕਟਰ ਦੀਆਂ, ਹਰ ਪਾਰਟਸ ਦੀਆਂ। ਬਾਕੀ ਇੱਧਰ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਇੱਧਰ ਸਾਰੇ ਟਰੈਕਟਰਾਂ ਦੇ ਐਕਸਲ ਵਗੈਰਾ, ਗਰਾਰੇ ਵਗੈਰਾ ਸਾਰੇ ਮਿਲ ਜਾਣਗੇ ਇਹਨਾਂ ਕੋਲੇ। ਚਲੋ ਜਿਹੜੇ ਭਰਾ ਨੇ ਵੀ ਰੇਟ ਟਰਾਈ ਕਰਨਾ ਹੋਵੇ ਜਾਂ ਸਮਾਨ ਲੈਣਾ ਹੋਵੇ, ਤੁਹਾਨੂੰ ਸਕਰੀਨ ਤੇ ਨੰਬਰ ਦੇ ਦੂੰਗਾ ਤੇ ਉੱਥੋਂ ਤੁਸੀਂ ਟਰਾਈ ਕਰ ਸਕਦੇ ਹੋ। ਕਿਉਂਕਿ ਹਰ ਸਵਰਾਜ ਦਾ ਗੇਅਰ ਪਿਆ ਹੋਵੇ ਟਰੈਕਟਰ ਦਾ, ਕਿਸੇ ਵੀਰ ਨੇ ਸਪੀਡ ਸੁਪਰ ਸੀਡਰ, ਰੋਟਾਵੀਟਰ, ਤੂੜੀ ਰੀਪਰ ਲਈ ਘਟਾਉਣੀ ਹੋਵੇ, ਵਧਾਉਣੀ ਹੋਵੇ, ਸਾਰਾ ਗੇਅਰ ਵਗੈਰਾ ਇਹਨਾਂ ਕੋਲ ਮਿਲ ਜਾਂਦਾਗਾ। ਚਲੋ ਸੱਜਣੋ, ਆਪਾਂ ਜੋ ਸ਼ਾਪ ਤੇ ਆ ਗਏ ਸੀਗੇ ਤੇ ਸ਼ਾਪ ਤੇ ਸਵੇਰ ਦਾ ਟਾਈਮ ਹੈਗਾ 8 ਵਜੇ ਦਾ। ਸੋ ਅੱਜ ਇੱਕ ਆਪਣੇ ਕੋਲੇ ਜੋ ਦੌੜੀ ਖਾਨੇ ਤੋਂ ਟਰੈਕਟਰ ਆਇਆ ਸੀਗਾ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਇੱਕ ਤਾਂ ਬੰਪਰ ਵਗੈਰਾ ਪੇਂਟ ਕੀਤਾਗਾ ਤੇ ਇੱਕ ਦਾ ਟਾਪਾ ਵਗੈਰਾ ਪੇਂਟ ਕੀਤਾ, ਉਹ ਅੱਜ ਕੱਸ ਕੇ ਤੇ ਟਰੈਕਟਰ ਆਪਣੇ ਵੱਲੋਂ ਮਕੈਨੀਕਲ ਕੰਮ ਵੱਲੋਂ ਡਨ ਆ। ਤੇ ਇੱਧਰ ਇੱਕ ਜੋ ਅਰਜਨ ਟਰੈਕਟਰ ਆਪਣਾ ਮੋਗੇ ਤੋਂ ਭਰਾ ਮੰਗੇ ਦਾ ਜੋ ਤਿਆਰ ਕਰ ਰਹੇ ਆ ਆਪਾਂ ਟਰੈਕਟਰ। ਸੋ ਇਸ ਟਰੈਕਟਰ ਦੇ ਵਿੱਚ ਇਹਨਾਂ ਨੇ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਆਪਾਂ ਚੱਲਦੇ ਦੀ ਪਰਫਾਰਮੈਂਸ ਕਿੱਦਾਂ, ਟਰੈਕਟਰ ਧੂੰਆਂ ਬਹੁਤ ਜ਼ਿਆਦਾ ਮਾਰਦਾ ਸੀਗਾ। ਸੋ ਆਪਾਂ ਇਹਨਾਂ ਦਾ ਆਹ ਪਹਿਲਾਂ ਵਾਲਾ ਟਰਬੋ ਉਤਾਰਤਾ ਪਹਿਲਾਂ ਵਾਲਾ ਟਰਬੋ ਉਤਾਰਨ ਤੋਂ ਬਾਅਦ ਆਪਾਂ ਜੋ ਆਪਾਂ ਕੰਪਨੀ ਵਾਲਾ ਜੈਨੂਅਨ ਟਰਬੋ ਵਗੈਰਾ ਇਹਦਾ ਏਜੰਸੀ ਵਾਲਾ ਫਿਟਿੰਗ ਕਰ ਰਹੇ ਹਾਂ। ਬਾਕੀ ਜਿਹੜਾ ਪਾਰਟਸ ਤੁਹਾਨੂੰ ਇਹਦੇ ਨਿਗਾਹ ਮਰਾ ਦਿੰਦਾ ਮੈਂ। ਆ ਦੇਖੋ, ਹਰ ਪਾਰਟ ਮਹਿੰਦਰਾ ਦਾ ਕੰਪਨੀ ਦਾ ਜੈਨੂਅਨ ਆਪਣੇ ਕੋਲੇ ਆ ਚੁੱਕਿਆ ਹੈਗਾ ਏਜੰਸੀ ਦੇ ਵਿੱਚੋਂ। ਸੋ ਅੱਜ ਆਪਾਂ ਇਸ ਦੀ ਫਿਟਿੰਗ ਕਰਾਂਗੇ ਸਾਰੀ ਟਰਬੋ ਵਗੈਰਾ ਦੀ ਜੋ ਕੰਪਨੀ ਵੱਲੋਂ ਆਉਂਦੀ ਆ। ਇੱਧਰ ਆਪਣਾ ਡੀਜ਼ਲ ਪੰਪ ਵੀ ਉਤਰ ਚੁੱਕਿਆ, ਸੋ ਇਹਦੀ ਵੀ ਸੈਟਿੰਗ ਕਰਨੀ ਪੈਂਦੀ ਹੈ ਸਾਰੀ, ਫੇਰ ਜਾ ਕੇ ਟਰੈਕਟਰ ਦੀ ਪਰਫਾਰਮੈਂਸ ਬਣਦੀ ਆ। ਚਲੋ ਸੱਜਣੋ, ਆਪਣਾ ਇਹਦਾ ਸਪੈਸ਼ਲ ਵਲੌਗ ਆਊਗਾ ਟਰਾਈ ਦਾ, ਟਰਾਈ ਲੈ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਟਰੈਕਟਰ ਦੀ ਪਰਫਾਰਮੈਂਸ ਅੱਗੇ ਨਾਲੋਂ ਵਧੀਆ ਜਾਂ ਨਹੀਂ ਵਧੀ। ਬਾਕੀ ਆਲਰੇਡੀ ਆਪਾਂ ਇੰਸਟਾਗ੍ਰਾਮ ਤੇ ਆਪਾਂ ਇਹਦੀ ਵੀਡੀਓ ਵੈਸੇ ਵੀ YouTube ਤੇ ਵੀ ਪਾਈ ਵੀ ਹੈ ਸ਼ਾਇਦ, ਤੇ ਇੰਸਟਾ ਤੇ ਤਾਂ ਪਾਈ ਪਈ ਹੋਈ ਹੈ ਕਿੱਦਾਂ ਪਰਫਾਰਮੈਂਸ, ਕਿਵੇਂ ਟਰੈਕਟਰ ਸਮੋਕ ਕਰਦਾ ਸੀਗਾ। ਤੇ ਚਲੋ ਸੱਜਣੋ, ਬਾਕੀ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਇਹਦਾ ਟੈਸਟ ਡਰਾਈਵ ਦਾ ਹੋਊਗਾ। ਬਾਕੀ ਇੱਕ 960 ਤੇ ਜੋ ਆਪਣੇ 911 ਵਗੈਰਾ ਦਾ ਇੰਜਨ ਵਗੈਰਾ ਦਾ ਵਰਕ ਚੱਲਦਾ, ਉਹ ਸਾਡੇ ਸਾਰੇ ਵਲੌਗ ਤੁਹਾਡੇ ਨਾਲ ਹੁਣ ਸਾਂਝੇ ਕਰਿਆ ਕਰਾਂਗੇ, ਕਿਉਂਕਿ ਵਲੌਗ ਹੁਣ ਤਾਂ ਨਹੀਂ ਪਾ ਹੋਇਆ ਕਿਉਂਕਿ ਆਪਣੇ ਕੋਲੇ ਸਮੇਂ ਦੀ ਘਾਟ ਹੋਣ ਕਾਰਨ ਕਰਕੇ ਤੇ ਫਿਰ ਕੰਮ ਬਿਜੀ ਸੀਗਾ। ਇਹਦੇ ਤੁਹਾਨੂੰ ਮਾੜੀ ਝਲਕ ਮੈਸੀ ਦੀ ਮਰਾ ਦਈਏ, ਜੋ ਸਰਦਾਰ ਬਲਕੌਰ ਸਿੰਘ ਜੀ ਦਾ ਇਹ ਵੀ ਤਿਆਰ ਕਰ ਰਹੇ ਹਾਂ ਆਪਾਂ। ਚਲੋ ਸੱਜਣੋ, ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।